ਬੜੀ ਇੰਟਰਸਟਿੰਗ ਗੱਲ ਸੁਣੋ, ਕਿਉਂਕਿ ਅੱਜ ਕੋਈ ਰਾਜਨੀਤੀ ਦਾ ਪ੍ਰੋਗਰਾਮ ਨਹੀਂ, ਮੈਂ ਹੁਣ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ, ਹਨਾ। ਉਹ ਤਾਂ ਮੈਨੂੰ ਕੱਢਦੇ ਰਹਿੰਦੇ ਬਹੁਤ, ਕੱਢੀ ਜਾਣ ਦੇ ਉਹਨਾਂ ਦਾ ਕੀ ਹੈ ਨਾ, ਹਨਾ। ਤੇ ਉਹ ਵਿਚਾਰਿਆਂ ਦੀ ਹੁਣ ਕੁਰਸੀਆਂ ਜਦੋਂ ਚਲੀਆਂ ਗਈਆਂ, ਹੋਰ ਕੀ ਕਰਨਗੇ ਉਹ? ਗਾਲਾਂ ਹੀ ਕੱਢਣਗੇ, ਹੋਰ ਕੀ ਕਰਨਗੇ ਉਹ, ਹਨਾ। ਹੁਣ ਜਦੋਂ ਉਹਨਾਂ ਦਾ ਸਾਰਾ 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 ਟੱਬਰ ਹੀ ਹਰਾਤਾ, ਤੁਸੀਂ ਹਰਾਇਆ, ਮੈਂ ਥੋੜ੍ਹੀ ਹਰਾਇਆ ਨਾ। ਸਾਰੇ ਸਾਰੇ ਪੁੱਤ ਭਤੀਜੇ ਸਾਲੇ ਜੀਜੇ ਸਾਰੇ ਹਰਾ ਤੇ ਤੁਸੀਂ। ਸੋ ਇੱਕ ਮਜ਼ਦੂਰ ਸੀਗਾ, ਖੇਤੀ ਮਤਲਬ ਦਿਹਾੜੀਦਾਰ ਕਰਦਾ ਸੀ। ਉਹਨੇ ਸੋਚਿਆ ਯਾਰ ਤਿੰਨ ਪੀੜ੍ਹੀਆਂ ਤੋਂ ਖੇਤੀ ਕਰੀ ਜਾਂਦੇ ਹਾਂ, ਆਪਣਾ ਮਜ਼ਦੂਰੀ ਹੀ ਕਰੀ ਜਾਂਦੇ ਹਾਂ, ਅਗਲੀ ਪੀੜ੍ਹੀ ਵੀ ਮਜ਼ਦੂਰਾਂ ਦੀ ਬਣੂਗੀ, ਵੀ ਕਿਉਂ ਨਾ ਯਾਰ ਮੈਂ ਥੋੜ੍ਹਾ ਜਿਹਾ ਖਰਚਾ ਘਟਾ ਲੈਂਦਾ, ਇੱਕ ਡੰਗ ਦੀ ਰੋਟੀ ਘੱਟ ਕਰ ਦਿੰਦਾ ਮੈਂ, ਵੀ ਬੱਚੇ ਨੂੰ ਪੜ੍ਹਾ ਲੈਂਦੇ ਹਾਂ। ਉਹਨੇ ਢਿੱਡ ਬੰਨ੍ਹ ਕੇ ਗੁਜ਼ਾਰਾ, ਪੰਜਾਬੀ 'ਚ ਕਹਿੰਦੇ ਵੀ ਉਹਨੇ ਫਾਲਤੂ ਖਰਚੇ ਘਟਾ ਲਏ, ਇੱਕ ਡੰਗ ਦੀ ਰੋਟੀ ਖਾਣ ਲੱਗ ਗਿਆ ਤੇ ਪੈਸੇ ਬਚੇ, ਫੀਸ ਭਰਤੀ ਤੇ ਬੱਚੇ ਨੂੰ ਪੜ੍ਹਾਉਣ ਲੱਗ ਗਿਆ। ਬੱਚਾ ਬਹੁਤ ਇੰਟੈਲੀਜੈਂਟ ਸੀਗਾ ਤੇ ਬੱਚਾ ਕਲਾਸਾਂ ਪਾਰ ਕਰਦਾ ਗਿਆ, ਕਰਦਾ ਗਿਆ, ਜੱਜ ਬਣ ਗਿਆ ਜੀ। ਜੱਜ ਬਣ ਗਿਆ ਤਾਂ ਇੱਕ ਦਿਨ, ਜਿਸ ਦਿਨ ਜੱਜ ਸਾਹਿਬ ਨੇ ਆਪਣਾ ਕੁਰਸੀ ਤੇ ਬਹਿਣਾ ਸੀ ਪਹਿਲੇ ਦਿਨ, ਤਾਂ ਉਦੋਂ ਉਹਦਾ ਪਿਤਾ ਜੀ ਵੀ ਚਲੇ ਗਏ ਵੀ ਮੇਰਾ ਬੇਟਾ ਅੱਜ ਪਹਿਲੀ ਵਾਰ ਕੁਰਸੀ ਤੇ ਬੈਠੂਗਾ, ਮੈਨੂੰ ਚਾਅ। ਤੇ ਕੋਰਟ ਕਚਹਿਰੀ ਇੱਦਾਂ ਸੀਗੀ, ਇਹਦੇ ਪਿਛਲੇ ਪਾਸੇ ਜਿਵੇਂ ਚੈਂਬਰ ਹੋਵੇ, ਚੈਂਬਰ ਦੇ ਵਿੱਚ ਬੈਠੇ ਸੀ ਜੱਜ ਸਾਹਿਬ। ਤਾਂ ਉਹਦਾ ਬਾਪੂ ਗਿਆ, ਉਹੀ ਪਰਨਾ ਬੰਨਿਆ ਹੋਇਆ ਡੱਬੀਆਂ ਵਾਲਾ, ਉਹੀ ਜਿਹੜੇ ਉਹਦੇ ਕੱਪੜੇ ਸੀ। ਤੇ ਉਹਨੇ ਜਾ ਕੇ ਕੁਰਸੀ ਤੇ ਬੈਠੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਵੀ ਬੇਟਾ ਹੁਣ ਅੱਜ ਦੱਸ ਤੂੰ ਇਸ ਵਕਤ ਭਲਾ ਦੁਨੀਆ ਦਾ ਸਭ ਤੋਂ ਖੁਸ਼ਨਸੀਬ, ਸਭ ਤੋਂ ਤਾਕਤਵਰ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਮੈਂ ਕਿਸੇ ਨੂੰ ਵੀ ਮੈਂ ਸਜ਼ਾ ਦੇ ਸਕਦਾ, ਕਿਸੇ ਨੂੰ ਬਰੀ ਕਰ ਸਕਦਾ, ਮੇਰੀ ਕਲਮ 'ਚ ਇੰਨੀ ਪਾਵਰ ਹੈ। ਬਾਪੂ ਨੇ ਥੋੜ੍ਹਾ ਜਿਹਾ ਦਿਲ ਟੁੱਟ ਗਿਆ। ਫੇਰ ਪੁੱਛਿਆ ਉੱਥੇ ਉਵੇਂ ਜਿਵੇਂ ਖੜੇ, ਕਹਿੰਦਾ ਵੀ ਫੇਰ ਦੱਸ ਦੇ ਕਿ ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ, ਖੁਸ਼ਨਸੀਬ ਤੇ ਖੁਸ਼ ਬੰਦਾ ਕੌਣ ਹੋ ਸਕਦਾ ਤੇਰੀਆਂ ਨਜ਼ਰਾਂ 'ਚ? ਕਹਿੰਦਾ ਬਾਪੂ ਜੀ ਮੈਂ। ਅੱਛਾ ਚਲੋ ਠੀਕ ਹੈ। ਕਹਿੰਦਾ ਉਹ ਜਾਣ ਲੱਗਿਆ, ਦਰਵਾਜ਼ੇ ਕੋਲ ਇੰਨੀ ਕੁ ਦੂਰੀ ਦਰਵਾਜ਼ਾ ਸੀ, ਦਰਵਾਜ਼ੇ 'ਚ ਖੜ੍ਹ ਕੇ ਫੇਰ ਪੁੱਛ ਲਿਆ। ਕਹਿੰਦਾ ਬੇਟਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼ਨਸੀਬ, ਸਭ ਤੋਂ ਵੱਧ ਤਾਕਤਵਰ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਤੁਸੀਂ। ਉਹ ਕਹਿੰਦਾ ਯਾਰ 10 ਸਕਿੰਟ ਪਹਿਲਾਂ ਮੈਂ ਦੋ ਵਾਰੀ ਪੁੱਛਿਆ ਸੀ, ਤੂੰ ਆਪਣਾ ਨਾਂ ਲਿਆ ਸੀ, ਹੁਣ ਮੈਂ ਉੱਥੇ ਜਾ ਕੇ ਪੁੱਛ ਲਿਆ ਤੇ ਤੂੰ ਮੇਰਾ ਨਾਂ ਲੈਣ ਲੱਗ ਗਿਆ, ਇਹ ਕੀ ਗੱਲ ਹੈ? ਉਹ ਕਹਿੰਦਾ ਪਿਤਾ ਜੀ ਅਸਲ 'ਚ ਨਾ ਜਿਸ ਵਾਰੀ ਤੁਸੀਂ ਪਹਿਲਾਂ ਦੋ ਵਾਰੀ ਪੁੱਛਿਆ ਸੀ, ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਔਰ ਤੁਹਾਡੇ ਵਰਗੇ ਬਾਪ ਦਾ ਹੱਥ ਜਿਹੜੇ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼ ਨਸੀਬ ਤੇ ਉਹ ਤੋਂ ਵੱਧ ਖੁਸ਼ ਬੰਦਾ ਨਹੀਂ ਹੋ ਸਕਦਾ। ਜਦੋਂ ਤੁਸੀਂ ਉੱਥੇ ਜਾ ਕੇ ਪੁੱਛਿਆ ਸੀ, ਉਦੋਂ ਤੁਹਾਡਾ ਹੱਥ ਜਿਹੜਾ ਮੇਰੇ ਮੋਢੇ ਤੇ ਨਹੀਂ ਸੀ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਨਹੀਂ ਸੀ। ਤਾਕਤਵਰ ਤੁਸੀਂ ਹੋਈ ਹੋ, ਐਂ ਕਰਕੇ ਤਾਕਤ ਤੁਸੀਂ ਮੈਨੂੰ ਦੇਤੀ ਹੋ ਸਾਰੀ। ਸੋ ਤੁਹਾਡੇ ਫਸਟ ਆਉਣ 'ਚ, ਤੁਹਾਡੇ ਕਾਮਯਾਬ ਹੋਣ 'ਚ ਮੋਢੇ ਤੇ ਹੱਥ ਕਿਸੇ ਹੋਰ ਦਾ ਹੁੰਦਾ ਹੈ, ਜਾਂ ਟੀਚਰ ਦਾ ਹੋਊਗਾ ਜਾਂ ਫਾਦਰ ਦਾ ਹੋਊਗਾ ਜਾਂ ਮਦਰ ਦਾ ਹੋਊਗਾ। ਸੋ ਉਹ ਆਪਣੀਆਂ ਤਾਕਤਾਂ ਤੁਹਾਡੇ 'ਚ ਜਿਹੜੀਆਂ ਨੇ ਇਹ ਉਹ ਕਰ ਦਿੰਦੇ ਆ ਵੀ ਆਹ ਲਓ ਜੀ, ਬੱਚੇ ਵਧਣ ਫੁੱਲਣ, ਸਾਡਾ ਕੋਈ ਨਹੀਂ, ਅਸੀਂ ਤਾਂ ਇੱਕ ਡੰਗ ਰੋਟੀ ਖਾ ਲਾਂਗੇ। ਸੋ ਬਹੁਤ ਖੁਸ਼ੀ ਹੈ ਕਿ ਸਾਡਾ ਜਿਹੜਾ ਕਲਚਰ ਹੈ, ਸਾਡਾ ਜਿਹੜਾ ਇਤਿਹਾਸ ਹੈ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਕੁਰਬਾਨੀਆਂ ਦੇਣ ਵਾਲੇ ਲੋਕ ਹਾਂ। ਜਦੋਂ ਦੇਸ਼ ਨੂੰ ਲੋੜ ਪੈ ਜੇ, ਅਸੀਂ ਦੇਸ਼ ਵਾਸਤੇ ਖੜ੍ਹਦੇ ਹਾਂ। ਜੇ ਅਨਾਜ ਦੀ ਲੋੜ ਪੈ ਜੇ, ਅਸੀਂ ਖੇਤਾਂ 'ਚ ਜਾ ਵੜਦੇ ਹਾਂ। ਜਦੋਂ ਕਿਸੇ ਵੀ ਕਿਸਮ ਦੀ ਕੋਈ ਲਹਿਰ ਚੱਲਣੀ ਹੈ ਤਾਂ ਪੰਜਾਬੀ ਜਿਹੜੇ ਨੇ ਮੂਹਰੇ ਖੜ੍ਹਦੇ ਨੇ, ਅੱਗੇ ਖੜ੍ਹਦੇ ਨੇ। ਪਰ ਹਾਂ, ਪਿਛਲੇ ਦਿਨੀਂ, ਪਿਛਲੇ ਸਾਲਾਂ 'ਚ ਕਲੰਕ ਇੱਕ ਸਾਡੀਆਂ ਗੌਰਮੈਂਟਾਂ ਵੱਲੋਂ ਹੀ ਲਾਇਆ ਗਿਆ ਕਿ ਇੱਕ ਨੇ ਉਹਨੂੰ ਇੰਟਰੋਡਿਊਸ ਕਰਤਾ, ਦੂਜੇ ਨੇ ਉਹਨੂੰ ਬੜਾਵਾ ਦੇਤਾ, ਵਧਾ ਤਾ ਉਹਨੂੰ। ਉਹ ਜਿਹੜਾ ਚਿੱਟੇ ਵਾਲਾ ਕੋਹੜ ਜਿਹੜਾ ਲੱਗ ਗਿਆ, ਨਸ਼ੇ ਵਾਲਾ, ਉਦੋਂ ਹੁਣ ਅਸੀਂ ਲੱਗੇ ਹੋਏ ਹਾਂ। ਉਹਦੇ ਵਾਸਤੇ ਅਸੀਂ ਤੁਹਾਡਾ ਵੀ ਸਹਿਯੋਗ ਸਾਨੂੰ ਚਾਹੀਦਾ ਹੋਊਗਾ। ਅਸੀਂ ਤੁਹਾਡੇ ਪਿੰਡ ਆ ਜਾਂਗੇ ਤੇ ਨਾਲ ਤਾਂ ਤੁਹਾਡੀ ਸਟੋਰੀ ਬਣ ਜੂਗੀ ਪੂਰੀ ਕਿ ਕਿਹੜੇ ਸਕੂਲ 'ਚ ਤੁਸੀਂ ਪੜ੍ਹਦੇ ਹੋ ਤੇ ਘਰੇ, ਤੇ ਨਾਲ ਤੁਸੀਂ ਇੱਕ ਮੈਸੇਜ ਜ਼ਰੂਰ ਦਿਓ ਯੂਥ ਨੂੰ ਖਾਸ ਤੌਰ 'ਤੇ ਕਿ ਮੇਰਾ ਨਾਮ ਅਰਸ਼ਨੂਰ ਹੈ, ਮੇਰਾ ਨਾਮ ਰਤਿੰਦਰਦੀਪ ਕੌਰ ਹੈ, ਮੇਰਾ ਨਾਮ ਅਰਸ਼ਦੀਪ ਕੌਰ ਹੈ, ਮੇਰਾ ਨਾਮ ਮਨਵੀਰ ਹੈ, ਮੈਂ ਹਰਸੀਰਤ ਹਾਂ, ਮੈਂ ਫਸਟ ਆਈ ਹਾਂ, ਮੈਂ ਸੈਕਿੰਡ ਆਈ ਹਾਂ। ਮੈਂ ਵੀ ਉਹ ਸੁਪਨੇ ਪਾਲੇ ਹੋਏ ਨੇ ਤੇ ਮੈਂ ਸਾਰੇ ਯੂਥ ਨੂੰ ਬੇਨਤੀ ਕਰਦੀ ਹਾਂ ਕਿ ਪਲੀਜ਼ ਪੜ੍ਹੋ, ਪੜ੍ਹ ਕੇ ਤਰੱਕੀਆਂ ਕਰੋ। ਆ ਨਸ਼ੇ ਨੁਸ਼ੇ ਇਹ ਉਹ ਇੱਧਰ ਉੱਧਰ ਬੁਰੀਆਂ ਸੰਗਤਾਂ ਦਾ ਧਿਆਨ ਹਟਾਓ। ਤੁਹਾਡੇ ਕਹਿਣ ਨਾਲ ਗੱਲ ਹੋਰ ਬਣੂਗੀ, ਸਾਡੇ ਕਹਿਣ ਨਾਲ ਗੱਲ ਹੋਰ ਬਣਦੀ ਹੈ। ਸੋ ਤੁਹਾਨੂੰ ਐਜ਼ ਅ ਰੋਲ ਮਾਡਲ ਅਸੀਂ ਪੇਸ਼ ਕਰਾਂਗੇ। ਫਿਰ ਵੱਡੇ ਵੱਡੇ ਪਲੇਅਰ ਵੀ ਲਵਾਂਗੇ ਜਿਹੜੇ ਹਾਕੀ ਖੇਡਦੇ ਨੇ ਜਾਂ ਕ੍ਰਿਕਟ 'ਚ ਜਿਹੜੇ ਨਾਮ ਪੰਜਾਬੀ ਨਾਮਵਰ ਪਲੇਅਰ ਨੇ, ਸੋ ਉਹਨਾਂ ਤੋਂ ਵੀ ਕਰਾਵਾਂਗੇ। ਇਹਨੂੰ ਲੋਕ ਲਹਿਰ ਬਣਾਉਣਾ, ਇਹ ਨਸ਼ਿਆਂ ਦਾ ਜਿਹੜਾ ਕਲੰਕ ਹੈ ਇਹ ਲਾਹ ਕੇ ਹਟਣਾ। ਬਹੁਤ ਫਰਕ ਪੈ ਗਿਆ, 2 ਮਹੀਨਿਆਂ 'ਚ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ। ਹੁਣ ਇਹ ਆਮ ਤੌਰ 'ਤੇ ਨਹੀਂ ਮੋਟਰਸਾਈਕਲ ਐ ਘੁੰਮਦੇ ਤੇ ਹੁਣ ਡਰ ਕੇ ਜਾਂ ਕੋਈ ਜਿੰਦੇ ਲਾ ਕੇ ਭੱਜ ਗਏ। ਕੱਲ੍ਹ ਅਸੀਂ ਗਏ ਸੀ ਪਿੰਡਾਂ 'ਚ, ਸਾਨੂੰ ਬੱਚੇ ਵੀ ਮਿਲੇ ਉਹ ਜਿਹੜੇ ਐਡਿਕਟਡ ਸੀ, ਜਿਹੜੇ ਛੱਡ ਚੁੱਕੇ ਆ। ਬੜੀਆਂ ਖਤਰਨਾਕ, ਬੜੀਆਂ ਇਮੋਸ਼ਨਲ ਸਟੋਰੀਆਂ ਉਹਨਾਂ ਦੀਆਂ ਸੁਣਨ ਨੂੰ ਮਿਲੀਆਂ। ਸੋ ਆਪਾਂ ਤਾਂ ਮਤਲਬ ਕਰਨੈਲਾਂ ਜਰਨੈਲਾਂ ਫੌਜ ਦੇ ਉਹਦੇ ਵਾਸਤੇ ਮਸ਼ਹੂਰ, ਕੁਸ਼ਤੀਆਂ ਵਾਸਤੇ, ਕਬੱਡੀਆਂ ਵਾਸਤੇ ਮਸ਼ਹੂਰ, ਗਿੱਧੇ ਭੰਗੜੇ ਸਾਡੇ ਮਸ਼ਹੂਰ ਹੈ ਨਾ। ਪਰ ਪਿਛਲੇ ਕਈ ਸਾਲਾਂ ਤੋਂ ਨਾ ਕਿਸੇ ਹੋਰ ਗੱਲ ਵਾਸਤੇ ਮਸ਼ਹੂਰ ਨਹੀਂ, ਸਮਝ ਲਓ ਬਦਨਾਮ ਹੋ ਗਏ ਸਮਝ। ਸੋ ਇਹਦੇ ਵਿੱਚੋਂ ਸਾਡੀ ਨਵੀਂ ਪੀੜ੍ਹੀ ਸਾਨੂੰ ਇਹਦੇ ਵਿੱਚੋਂ ਕੱਢ ਸਕਦੀ ਹੈ, ਕਿਉਂਕਿ ਤੁਸੀਂ ਇੱਕ ਇਸ ਤਰ੍ਹਾਂ ਦਾ ਜਿਹੜਾ ਟ੍ਰੇਡਮਾਰਕ ਬਣ ਗਏ, ਤੁਸੀਂ ਇੱਕ ਇਸ ਤਰ੍ਹਾਂ ਦੀ ਲਕੀਰ ਖਿੱਚਤੀ ਕਿ 650 ਚੋਂ 650 ਲਏ ਜਾ ਸਕਦੇ ਨੇ। ਤੇ ਨਹੀਂ ਤਾਂ ਸਾਡੇ ਵੇਲੇ ਤਾਂ ਇਹ ਹੁੰਦਾ ਸੀਗਾ, ਜਿਵੇਂ ਹੁਣ ਕੁੜੀਆਂ ਥੋੜ੍ਹਾ ਜਿਹਾ ਪੜ੍ਹਦੀਆਂ ਤਾਂ ਜ਼ਿਆਦਾ ਹੈ ਹੀ ਨੇ, ਪਰ ਜੇ ਇੱਕ ਅੱਧਾ ਨੰਬਰ ਘੱਟ ਆ ਜੇ ਨਾ, ਤਾਂ ਵੀ ਨਾ ਐਗਜ਼ਾਮੀਨਰ ਨੂੰ ਗਾਲਾਂ ਹੀ ਕੱਢਦੀਆਂ, कंजूस मक्खी चूस, पता नहीं कौन बैठा था, एक नंबर और देता, रुतिंदर से दो दो नंबर आगे हो जाती है ना, 2% आगे हो जाती। ਤੇ ਇੱਧਰ ਤੁਸੀਂ ਦੇਖੋ ਦਰਿਆ ਦਿਲ ਮੁੰਡੇ ਜਿਹੜੇ 40 ਨੰਬਰ ਆ ਜਾਣ ਨਾ, ਤਾਂ ਵੀ ਦੁਆਵਾਂ ਹੀ, ਆਹ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਓਏ, 33 ਨੰਬਰ ਦਾ ਕਰਕੇ ਆਏ ਸੀ, 7 ਪਤਾ ਨਹੀਂ ਕਿੱਥੋਂ ਪਾਤੇ ਉਹਨੇ, ਪੱਲੇ ਹੀ ਪਾਤੇ ਯਾਰ, ਅਸੀਂ ਤਾਂ 40 ਨਾਲ ਹੀ ਖੁਸ਼ ਹਾਂ। ਸੋ ਆ ਦੱਸਦੇ ਰਿਜ਼ਲਟ ਵੀ 40 ਜਣਿਆਂ ਨੇ ਕੀਤਾ ਕੰਮ ਇਹ ਜਿਹੜਾ ਕੀਤਾ। ਪਰ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਖੈਰ ਇਹ ਨੈਚੁਰਲ ਇੱਕ ਟੈਲੈਂਟ ਹੁੰਦਾ। ਕੁੜੀਆਂ ਹਮੇਸ਼ਾ ਹੀ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ, ਕੁੜੀਆਂ ਹੀ ਫਸਟ ਸੈਕੰਡ ਦੇਖਦਾ ਹਾਂ। ਪਰ ਬਾਅਦ ਚ ਇੱਕ ਮੈਂ ਕਿਸੇ ਸੀਡੀ ਕੈਸੇਟ 'ਚ ਕੀਤਾ ਵੀ ਸੀਗਾ ਕਿ ਜਿਹੜੀਆਂ ਫਸਟ ਆਉਂਦੀਆਂ ਨੇ ਬਾਅਦ ਚ ਕਿਉਂ ਨਹੀਂ ਲੱਭਦੀਆਂ, ਕਿੱਥੇ ਨੇ ਉਹ। ਕਈ ਵਾਰੀ 70 ਕਿੱਲੇ ਵਾਲੇ ਨਾਲ ਵਿਆਹਤੀ, ਕਈ ਵਾਰੀ ਬਾਹਰਲੇ ਮੁਲਕ 'ਚ ਚਲੀ ਗਈ, ਉਹ ਉੱਥੇ ਕੰਮ ਕਰੀ ਜਾਂਦੀ ਹੈ 9 ਤੋਂ 5, ਹੈ ਨਾ। ਵੀ ਮੈਂ ਕਹਿੰਦਾ ਜਿਹੜੀਆਂ ਪੜ੍ਹੀਆਂ ਸੀ ਇੰਨੇ ਇੰਨੇ ਨੰਬਰ ਲੈ ਕੇ, ਉਹ ਕਿੱਧਰ ਚਲੀ ਜਾਂਦੀਆਂ ਫਿਰ? ਵੀ ਉਹ ਆਉਣ, ਉਹ ਫਸਟ ਸੈਕੰਡ ਥਰਡ ਆਈਆਂ ਨੇ ਤਾਂ ਜਾਂ ਪੰਜਵੇਂ ਨੰਬਰ 'ਤੇ ਪੰਜਾਬ ਚੋਂ ਆਈਆਂ, ਡਾਕਟਰ ਬਣਨ ਉਹ ਟੌਪ ਦੇ ਆ, ਡੀਸੀ ਬਣਨ ਉਹ, ਐਸਐਸਪੀ ਲੱਗਣ। ਸੋ ਗਾਹਾਂ ਵਾਲੀ ਪੜ੍ਹਾਈ ਵੀ ਜ਼ਿੰਮੇਵਾਰੀ ਹੈ ਆਪਣੀ। ਗੱਲਾਂ 10ਵੀਂ 12ਵੀਂ ਤੱਕ ਨਹੀਂ ਨਿਬੜ ਜਾਊਗਾ ਕੰਮ, ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ। ਸੋ ਅੱਗੇ ਹੋਰ ਟਫ ਟਫ ਹੋਊਗਾ ਕੰਮ। ਸੋ ਇਹ ਤਾਂ ਤੁਸੀਂ ਡੋਮੈਸਟਿਕ ਲੈਵਲ ਜਿੱਤ ਲਿਆ ਸਮਝ ਲਓ, ਹੁਣ ਇੰਟਰਨੈਸ਼ਨਲ ਲੈਵਲ 'ਤੇ ਤੁਹਾਡਾ ਮੁਕਾਬਲਾ ਹੋਊਗਾ। ਉੱਥੇ ਕੀਨੀਆ ਦੇ ਬੱਚੇ ਬਹਿੰਦੇ ਆ, ਉੱਥੇ USA ਦੇ, ਉੱਥੇ ਹੀ ਆਸਟ੍ਰੇਲੀਆ ਦੇ, ਉੱਥੇ ਹੀ ਇੰਡੀਆ ਦੇ। ਉਹ ਪੁਲ ਪਾਣੀ ਜਿਹੜਾ ਇੱਕੋ ਪੁਲ ਥੱਲੋਂ ਲੰਘਦਾ, ਫਿਰ ਉਦੋਂ ਫਿਰ ਅਸਲੀ ਟੈਸਟ ਹੁੰਦਾ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਜਿਹੜੇ ਪੰਜਾਬ ਨੂੰ ਆਪਾਂ ਚੜ੍ਹਦੀ ਕਲਾ 'ਚ, ਪੰਜਾਬ ਨੂੰ ਆਪਾਂ ਬਹੁਤ ਟੌਪ 'ਤੇ ਦੇਖਣਾ ਚਾਹੁੰਦੇ ਹਾਂ ਹਰ ਫੀਲਡ 'ਚ, ਉਹਦੇ 'ਚ ਤੁਸੀਂ ਬਹੁਤ ਵੱਡਾ ਯੋਗਦਾਨ ਪਾਇਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈਆਂ। ਔਰ ਤੁਹਾਡੇ ਕੋਲੇ 2-3 ਦਿਨ ਹੋ ਗਏ, ਮੈਨੂੰ ਲੱਗਦਾ ਕਾਫੀ ਬਰਫੀਆਂ ਬੁਰਫੀਆਂ ਲੱਡੂ ਆ ਗਏ ਹੋਣਗੇ, ਹੈ ਨਾ। ਤੇ ਉਹ ਤੋਂ ਉਹ ਵੀ ਆ ਜਾਂਦੇ ਆ ਜਿਹੜੇ ਬੋਲਦੇ ਨਹੀਂ ਹੁੰਦੇ, ਹੈਂ, ਉਹ ਵੀ ਚੱਕੀ ਫਿਰਦੇ ਡੱਬੇ, ਬਈ ਵਾਹ ਵਾਹ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕੁੜੀ ਕੁਝ ਕਰੂਗੀ, ਮੈਨੂੰ ਤਾਂ ਪਹਿਲਾਂ ਗਾਲਾਂ ਕੱਢੀਆਂ ਨੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇੱਥੇ ਅਮਲੋਹ ਕੋਲੇ ਪਿੰਡ ਹੈ, ਦੋ ਜੋੜੀਆਂ ਭੈਣਾਂ ਸਕੀਆਂ, ਦੋ ਭੈਣਾਂ ਜੰਮੀਆਂ, ਦੋ ਧੀਆਂ ਜੰਮੀਆਂ, ਟਵਿੰਸ। ਤਾਂ ਲਗਭਗ ਸਾਰਾ ਪਿੰਡ ਤੇ ਰਿਸ਼ਤੇਦਾਰ ਇਹੀ ਕਹਿਣ ਆਏ ਵੀ ਯਾਰ ਭਰਾਵਾ, ਤੇਰੇ ਪੁਰਾਣੇ ਜਨਮ ਦੇ ਕੋਈ ਪਾਪ ਨੇ ਜਿਹੜਾ ਦੋ ਦੋ ਕੁੜੀਆਂ ਤੇਰੇ ਮੱਥੇ ਮਾਰੀਆਂ। ਉਹ ਕਹਿੰਦਾ ਜੀ ਪਰਮਾਤਮਾ ਨੇ ਚਲੋ ਜੋ ਵੀ ਕਰਤਾ ਜੀ ਠੀਕ ਹੈ। ਉਹਨੇ ਪੜ੍ਹਾ ਲਈਆਂ ਜੀ ਕੁੜੀਆਂ, ਦੋਨੇ ਕੁੜੀਆਂ ਜੱਜ ਬਣ ਗਈਆਂ। 7-8 ਮਹੀਨੇ ਪਹਿਲਾਂ ਦੀ ਗੱਲ ਹੈ, ਦੋਨੇ ਕੁੜੀਆਂ ਜੱਜ ਬਣ ਗਈਆਂ। ਉਹੀ ਬੰਦੇ ਇਹ ਕਹਿਣ ਆਏ, ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ ਜੀ ਜਿਹੜਾ ਢਿੱਡ ਨਾ। ਸੋ ਇਹ ਤਾਂ ਉਹੀ ਬਦਲ ਜਾਂਦੇ ਆ, ਇਹਨਾਂ ਦੀ ਪਰਵਾਹ ਨਾ ਕਰਿਓ ਪਬਲਿਕ ਦੀ। दुनिया में सबसे बड़ा रोग है कि मेरे बारे में क्या कहेंगे लोग। <laughs> ਉਹ ਤਾਂ ਕਹਿੰਦੇ ਹੀ ਰਹਿੰਦੇ ਕੁਝ ਨਾ ਕੁਝ, ਠੀਕ ਹੈ ਨਾ। ਆਪਣੀ ਧੁਨ ਦੇ ਵਿੱਚ ਆਪਣੀ ਇੱਕ ਮੰਜ਼ਿਲ ਮੰਨ ਕੇ ਚੱਲਦੇ ਰਹੋ ਤੇ ਬਾਕੀ ਕੋਈ ਤੁਹਾਨੂੰ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ। ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਔਰ ਇਸ ਘਰ 'ਚ ਸਾਡੇ ਉਹ ਦੇਵੀਆਂ, ਉਹ ਕੋਈ ਸਰਸਵਤੀ ਦਾ ਰੂਪ ਹੈ, ਕੋਈ ਕਿਸੇ ਦਾ ਰੂਪ ਹੈ, ਉਹ ਆਈਆਂ ਘਰੇ, ਸਾਡੇ ਚਰਨ ਪਏ ਨੇ। ਤੇ ਤੁਸੀਂ ਬਹੁਤ ਬਹੁਤ ਧੰਨਵਾਦ। ਤੇ ਅਸੀਂ ਵੀ ਧੰਨ ਭਾਗ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਤੁਹਾਨੂੰ ਇੱਥੇ ਹੋਸਟ ਕਰਕੇ। ਸੋ ਬਹੁਤ ਬਹੁਤ ਮਿਹਰਬਾਨੀ ਤੇ ਐਸੇ ਤਰ੍ਹਾਂ ਹੀ ਅੱਗੇ ਵਧਦੇ ਰਹੋ, ਪੜ੍ਹਦੇ ਰਹੋ, ਤਰੱਕੀਆਂ ਕਰੋ, ਆਬਾਦ ਰਹੋ, ਜ਼ਿੰਦਾਬਾਦ ਰਹੋ।